Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
Jathedar Harpreet Singh ji political ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਐਸਜੀਪੀਸੀ ਬਾਰੇ, ਉਹਦੇ ਬਾਰੇ ਕੀ
ਉਹ ਆਜ਼ਾਦ ਨੇ, ਉਹ ਇਹਦਾ ਜਵਾਬ ਉਹ ਦੇ ਸਕਦੇ ਨੇ, ਉਹ ਆਜ਼ਾਦ ਨੇ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਇਹ ਖਾਲਸਾ ਜੀ ਫਤਿਹ ਜੀ।
ਹਾਂਜੀ ਜੀ ਸਰ।
ਹਾਂਜੀ, ਬੋਲੋ।
ਜੀ ਸਰ, ਅੱਜ ਜਿਹੜਾ ਧਾਮੀ ਸਾਹਿਬ ਦੇ ਘਰ ਪਹੁੰਚੇ ਹੋ?
ਦੇਖੋ ਧਾਮੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀ ਨੇ, ਨੇਕ ਨੇ, ਗੁਰਸਿੱਖ ਨੇ, ਨਿਤਨੇਮੀ, ਇਮਾਨਦਾਰ, ਚੰਗੀ ਦਿੱਖ ਵਾਲੇ, ਬਹੁਤ ਵਧੀਆ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਿਵਾਰ 'ਤੇ ਕਿਰਪਾ ਕੀਤੀ ਹੈ।
ਪੁੰਨੀ ਨੀਚੇ ਕਰ ਲਾ ਥੋੜਾ।
ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣਕ ਗੁਰੂ ਸਾਹਿਬ ਨੇ ਬਖਸ਼ੀ ਹੈ, ਪੋਤੇ ਦੀ ਦਾਤ ਬਖਸ਼ੀ ਹੈ, ਉਹਦੀ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਸੀ।
ਕੋਈ ਅਸਤੀਫੇ ਤੇ ਵਾਰਤਾਲਾਪ ਹੋਈ ਹੈ ਜੀ?
ਹਾਂਜੀ।
ਅਸਤੀਫੇ ਤੇ ਕੋਈ ਵਾਰਤਾਲਾਪ ਹੋਈ?
ਦੇਖੋ, ਬੇਨਤੀ ਕੀਤੀ ਹੈ ਕਿ ਇਹੋ ਜਿਹੀਆਂ ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਜਥੇਦਾਰ ਸਾਹਿਬ, ਜਿਹੜੀ ਪੰਜ ਮੈਂਬਰੀ ਕਮੇਟੀ ਨੇ ਤੁਹਾਨੂੰ ਚਿੱਠੀ ਸੌਂਪੀ, ਉਹ ਤੇ ਕੀ ਐਕਸ਼ਨ ਹੈ ਜੀ?
ਬਸ ਵਿਚਾਰ ਰਹੇ ਹਾਂ।
Jathedar Harpreet Singh ji political ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਐਸਜੀਪੀਸੀ ਬਾਰੇ, ਉਹਦੇ ਬਾਰੇ ਕੀ
ਉਹ ਆਜ਼ਾਦ ਨੇ, ਉਹ ਇਹਦਾ ਜਵਾਬ ਉਹ ਦੇ ਸਕਦੇ ਨੇ, ਉਹ ਆਜ਼ਾਦ ਨੇ।
ਠੀਕ ਹੈ। Jathedar Harpreet Singh ji political ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਐਸਜੀਪੀਸੀ ਬਾਰੇ, ਉਹਦੇ ਬਾਰੇ ਕੀ
ਉਹ ਆਜ਼ਾਦ ਨੇ, ਉਹ ਇਹਦਾ ਜਵਾਬ ਉਹ ਦੇ ਸਕਦੇ ਨੇ, ਉਹ ਆਜ਼ਾਦ ਨੇ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਇਹ ਖਾਲਸਾ ਜੀ ਫਤਿਹ ਜੀ।
ਹਾਂਜੀ ਜੀ ਸਰ।
ਹਾਂਜੀ, ਬੋਲੋ।
ਜੀ ਸਰ, ਅੱਜ ਜਿਹੜਾ ਧਾਮੀ ਸਾਹਿਬ ਦੇ ਘਰ ਪਹੁੰਚੇ ਹੋ?
ਦੇਖੋ ਧਾਮੀ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀ ਨੇ, ਨੇਕ ਨੇ, ਗੁਰਸਿੱਖ ਨੇ, ਨਿਤਨੇਮੀ, ਇਮਾਨਦਾਰ, ਚੰਗੀ ਦਿੱਖ ਵਾਲੇ, ਬਹੁਤ ਵਧੀਆ ਇਨਸਾਨ ਨੇ ਔਰ ਗੁਰੂ ਸਾਹਿਬ ਨੇ ਬਹੁਤ ਦੇਰ ਬਾਅਦ ਪਰਿਵਾਰ 'ਤੇ ਕਿਰਪਾ ਕੀਤੀ ਹੈ।
ਪੁੰਨੀ ਨੀਚੇ ਕਰ ਲਾ ਥੋੜਾ।
ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ 36 37 ਸਾਲ ਦੇ ਬਾਅਦ ਜਿਹੜਾ ਘਰ ਦੇ ਵਿੱਚ ਰੌਣਕ ਗੁਰੂ ਸਾਹਿਬ ਨੇ ਬਖਸ਼ੀ ਹੈ, ਪੋਤੇ ਦੀ ਦਾਤ ਬਖਸ਼ੀ ਹੈ, ਉਹਦੀ ਵਧਾਈ ਦੇਣ ਵਾਸਤੇ ਅੱਜ ਅਸੀਂ ਪਰਿਵਾਰਕ ਤੌਰ ਤੇ ਮਾਨਯੋਗ ਪ੍ਰਧਾਨ ਸਾਹਿਬ ਦੇ ਗ੍ਰਹਿ ਵਿਖੇ ਪਹੁੰਚੇ ਸੀ।
ਕੋਈ ਅਸਤੀਫੇ ਤੇ ਵਾਰਤਾਲਾਪ ਹੋਈ ਹੈ ਜੀ?
ਹਾਂਜੀ।
ਅਸਤੀਫੇ ਤੇ ਕੋਈ ਵਾਰਤਾਲਾਪ ਹੋਈ?
ਦੇਖੋ, ਬੇਨਤੀ ਕੀਤੀ ਹੈ ਕਿ ਇਹੋ ਜਿਹੀਆਂ ਜਿਹੜੀ ਦਿੱਖ ਵਾਲੇ, ਜਿਵੇਂ ਪ੍ਰਧਾਨ ਜੀ ਦੀ ਦਿੱਖ ਹੈ, ਇਹੋ ਜਿਹੇ ਲੋਕਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਜ਼ਰੂਰਤ ਹੈ ਔਰ ਇਹੋ ਜਿਹੇ ਗੁਰਸਿੱਖ ਜਿਹੜੇ ਨੇ ਉਹਨਾਂ ਦਾ ਹੋਣਾ ਬੜਾ ਜ਼ਰੂਰੀ ਹੈ।
ਜਥੇਦਾਰ ਸਾਹਿਬ, ਜਿਹੜੀ ਪੰਜ ਮੈਂਬਰੀ ਕਮੇਟੀ ਨੇ ਤੁਹਾਨੂੰ ਚਿੱਠੀ ਸੌਂਪੀ, ਉਹ ਤੇ ਕੀ ਐਕਸ਼ਨ ਹੈ ਜੀ?
ਬਸ ਵਿਚਾਰ ਰਹੇ ਹਾਂ।
Jathedar Harpreet Singh ji political ਸਟੇਜਾਂ ਦੇ ਉੱਤੇ ਬਿਆਨਬਾਜ਼ੀ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਜਾਂ ਐਸਜੀਪੀਸੀ ਬਾਰੇ, ਉਹਦੇ ਬਾਰੇ ਕੀ
ਉਹ ਆਜ਼ਾਦ ਨੇ, ਉਹ ਇਹਦਾ ਜਵਾਬ ਉਹ ਦੇ ਸਕਦੇ ਨੇ, ਉਹ ਆਜ਼ਾਦ ਨੇ।
ਠੀਕ ਹੈ।
ਠੀਕ।